ਆਹ ਡਬਲ ਕੰਬਲ ਆ ਬਾਪੂ ਜੀ।
ਕਾਹਨੂੰ ਖੇਚਲ।
ਉਹ ਨਹੀਂ ਬਾਪੂ ਜੀ, ਉਹ ਮੈਂ ਹਾਂ ਇਹ ਨਹੀਂ ਕੰਮ ਕਰਨਾ। ਕੋਈ ਰਾਸ਼ਨ ਪਾਣੀ। ਸਤਿ ਸ੍ਰੀ ਅਕਾਲ ਬਾਪੂ ਜੀ, ਠੀਕ ਹੋ?
ਠੀਕ ਆ ਜੀ,
ਪਛਾਣਿਆ?
ਜਾਣੇ ਨਹੀਂ।
ਸਿਹਤਾਂ ਠੀਕ ਨੇ?
ਹਾਂ
ਉਦਣ ਤੁਹਾਨੂੰ ਛੋਟਾ ਕੰਬਲ ਦੇ ਕੇ ਗਏ ਸੀਗੇ।
ਹਾਂ, ਅੱਛਾ ਅੱਛਾ, ਸਿੱਧਾ ਠੀਕ ਹੈ ਵੀ। ਹੋਰ ਚਾਹ ਹੋਰ ਚਾਹ ਪੀਏਂਗੇ ਕੁੱਟ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਬਸ ਮਿਹਰਬਾਨੀ।
ਨਹੀਂ ਯਾਰ, ਚਾਹ ਨਹੀਂ।
ਮੈਂ ਨਾ ਡਬਲ ਵੀ ਲਿਆਉਂਦਾ ਇੱਕ, ਮੈਂ ਕਿਹਾ ਨਾਲ ਮਾਤਾ ਜੀ ਹੈਗੇ ਆ ਆਪਣੇ।
ਹਾਂ ਹਾਂ,
Waheguru ਸ਼ੁਕਰ ਹੈ। ਬਾਪੂ ਜੀ ਪਤਾ ਕੀ ਚੱਕਰ ਹੈ, ਮੈਂ ਤੁਹਾਨੂੰ ਦੇਖਦਾ ਨਾ, ਤੁਸੀਂ ਮਿਹਨਤ ਕਰਦੇ ਹੋ।
ਕਿਆ ਕਰੀਏ ਫਿਰ, ਟਾਈਮ ਪਾਸ ਕਰ।
ਕਿਵੇਂ ਪਰਿਵਾਰ 'ਚ ਹੋਰ ਬੱਚੇ ਕਿੱਦਾਂ ਜੀ?
ਯਾਰ ਇੱਕ ਮੁੰਡਾ ਕੰਮ ਨਹੀਂ ਕਰਦਾ ਚੱਜ ਨਾਲ,
ਅੱਛਾ ਜੀ, ਦੂਜਾ ਦੋ ਬੱਚੇ ਨੇ, ਬੇਟੇ ਨੇ।
ਦੋ ਨੇ ਮੁੰਡੇ,
ਅੱਛਾ ਜੀ, ਦੂਸਰਾ?
ਦੂਸਰਾ ਕੰਮ ਨਹੀਂ ਕਰਦਾ। ਇੱਕ ਤਾਂ ਉਰੇ ਟੈਂਪੂ ਜਿਹਾ ਚਲਾਉਂਦਾ, ਵਿਚਾਰੇ ਦੀ ਲੱਤ ਟੁੱਟ ਗਈ ਸੀ, ਉਧਰ ਲਾਣੇਦਾਰ ਦੀ ਵੀ ਟੁੱਟੀ ਵਾ, ਦੁਬਾਰੇ ਆਪਰੇਸ਼ਨ ਹੋਇਆ ਵਾ।
ਓ ਹੋ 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 ਹੋ, ਆਪਰੇਸ਼ਨ ਅਪਰੂਸ਼ਨ ਹੋ ਗਿਆ ਸਹੀ?
ਨਾ ਹੁਣ ਤਾਂ ਠੀਕ ਹੈ ਨਾ ਉਹ, ਪਰ ਤੁਰਦੀ ਨਹੀਂ ਹਲੇ ਹੈਗੀ, ਤੁਰਨ ਲੱਗ ਜੂ।
ਅੱਛਾ, ਓਕੇ। ਆਹ ਡਬਲ ਕੰਬਲ ਆ ਬਾਪੂ ਜੀ, ਠੀਕ ਹੈ ਨਾ?
ਐਨੀ ਕਾਹਨੂੰ ਖੇਚਲਾ ਕਰ।
ਉਹ ਨਹੀਂ ਬਾਪੂ ਜੀ, ਲੈ ਕਮਾਲ ਆ ਸੀ, ਹੁਣ ਠੰਡ ਦਾ ਟਾਈਮ ਆ, ਜਿਹੜੇ ਲੋੜਵੰਦ ਬਾਪੂ ਸਾਡੇ ਮਿਹਨਤ ਕਰਦੇ ਨੇ ਬਜ਼ੁਰਗ। ਬਾਪੂ ਜੀ ਮੈਂ ਲੋਕਲ ਹੀ ਰਹਿਣਾ, ਕਦੇ ਵੀ ਕੋਈ ਲੋੜ ਮੈਂ ਤੁਹਾਨੂੰ ਮਿਲਦਾ ਵੀ ਰਿਹਾ ਕਰਾਂਗਾ।
ਅੱਛਾ ਠੀਕ ਹੈ,
ਕਦੇ ਵੀ ਕੋਈ ਵੀ ਲੋੜ ਹੋਵੇ ਨਾ ਜੀ, ਦੱਸਿਆ ਕਰਨੀ ਆ ਜ਼ਰੂਰ, ਮਿਲਦੇ ਰਿਹਾ, ਤੁਹਾਨੂੰ ਮਿਲ ਕੇ ਜਾਇਆ ਕਰਾਂਗਾ ਮੈਂ। ਉਹ ਮੈਂ ਹਾਂ ਇਹ ਨਹੀਂ ਕੰਮ ਕਰਨਾ।
ਇਹ ਤਾਂ ਬੜੀ
ਹਾਂ, ਇਹ ਤੁਸੀਂ ਸਾਡੇ ਹੱਥ, ਅਸੀਂ ਤੁਹਾਡੇ ਅੱਗੇ ਜੋੜਦੇ ਹਾਂ, ਆਹ ਫੜੋ। ਤੇ ਮੈਂ ਤਾਂ ਕਈ ਦਿਨ ਦਾ ਦੇਖ ਰਿਹਾ ਸੀ, ਤੁਸੀਂ ਮਿਲੇ ਹੀ ਨਹੀਂ ਮੈਨੂੰ।
ਮੈਂ ਇੱਧਰ ਆ ਗਿਆ, ਆਪਣੀ ਉਰੇ ਦੁਕਾਨ ਆ ਇਹ।
ਮੈਨੂੰ ਪਤਾ ਇਹਦਾ ਵੀ, ਪਰ ਤੁਸੀਂ ਬੰਦ ਸੀ ਕਈ ਦਿਨ ਤੋਂ।
ਹਾਂ, ਫਿਰ ਉੱਧਰ ਉੱਥੇ ਖੜਦੇ ਤੇ ਗੁਰਦੁਆਰੇ ਕੋਲ, ਉੱਥੇ ਤੁਸੀਂ ਆਏ ਤਾਂ ਤੇ ਉੱਦਣ
ਅੱਛਾ ਜੀ, ਉੱਥੇ ਤਾਂ ਮੈਂ ਉੱਥੇ ਵੀ ਨਹੀਂ ਸੀ, ਤੁਸੀਂ 2-3 ਦਿਨ ਹੋ ਗਏ ਮੈਨੂੰ ਦੇਖਦਿਆਂ ਨੂੰ।
ਮੈਂ ਉੱਧਰ ਕੋਈ ਪਟਾ ਰਿਹਾ ਦਾ ਇੱਕ ਉਹਦੀ ਲੈਟਰਿੰਗ ਦੀ, ਤਾਂ ਕਰਕੇ ਉੱਧਰ ਆਉਣਾ ਇੱਕ ਦਿਨ।
ਅੱਛਾ ਜੀ, ਚਲੋ ਘਰ ਰਿਹਾਇਸ਼ ਇੱਥੇ ਨੇੜੇ ਹੀ ਹੈ ਜੀ?
ਹੈ ਆ ਲਵਈਆ।
ਅੱਛਾ ਜੀ, ਕੋਈ ਰਾਸ਼ਨ ਪਾਣੀ ਦੀ ਦਿੱਕਤ?
ਨਹੀਂ ਨਹੀਂ, ਕਾਸੇ ਦੀ ਦਿੱਕਤ ਨਹੀਂ Waheguru.
ਨਹੀਂ ਨਹੀਂ, ਉਹ ਐਦਾ ਨਾ ਕਰਿਆ ਕਰੋ।
ਨਹੀਂ, ਤੇਰੀ ਮੈਂ ਗੱਲ ਸਮਝ ਗਿਆ, ਕੋਈ ਇਹੀ
ਹਾਂ ਨਹੀਂ, ਪਤਾ ਕੀ ਚੱਕਰ ਹੈ, ਮੈਂ ਤੁਹਾਨੂੰ ਹਫ਼ਤੇ 'ਚ ਇੱਕ ਵਾਰੀ 10 ਦਿਨ ਬਾਅਦ ਮਿਲ ਕੇ ਜਾਇਆ ਕਰੂੰਗਾ।
ਬੜੀ ਮਿਹਰਬਾਨੀ।
ਨਾਲੇ ਤੁਹਾਡੀ ਮਿਹਰਬਾਨੀ, ਤੁਹਾਡੇ ਬਜ਼ੁਰਗਾਂ ਦੇ ਆਸਰੇ ਨਾਲ ਹੀ ਆ। ਮੈਂ ਬਹੁਤ ਟਾਈਮ ਪਹਿਲਾਂ ਤੁਹਾਡੇ ਤੋਂ ਉਦੋਂ ਨਾ ਨਿਸ਼ਾਨ ਸਾਹਿਬ ਲੈ ਕੇ ਗਿਆ। ਹੁਣ ਅਸੀਂ ਬਹੁਤ ਕੰਬਲ ਵੰਡੇ ਆ ਜੀ, ਨਾਨਕ ਡੇਰਾ ਬਾਬਾ ਨਾਨਕ ਵੀ ਪਰਮਾਤਮਾ ਦੀ ਕਿਰਪਾ ਨਾਲ ਹੈ, ਤੁਹਾਡੇ ਆਸ਼ੀਰਵਾਦ ਨਾਲ ਹੈ।
ਅੱਛਾ ਜੀ, ਵਾਹ, ਸ਼ੁਕਰ ਆ Waheguru ਦੀ ਮਾਇਆ ਜੀ। Waheguru ਸੱਚੇ ਪਾਤਸ਼ਾਹ ਭਲਾ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰੇ, ਚੜ੍ਹਦੀ ਕਲਾ ਕਰੇ ਜੀ।
ਹਾਂ ਹਾਂ ਬਾਪੂ ਜੀ, ਸਤਿ ਸ੍ਰੀ ਅਕਾਲ ਜੀ। ਹਾਂ ਤੇ ਹਾਂ ਨਹੀਂ, ਮਿਹਰਬਾਨੀ ਤੁਹਾਡਾ ਹੀ ਆ ਸਾਰਾ ਕੁਛ।
ਚਾਹ ਪੀ ਲਓ ਘੁੱਟ।
ਬਾਕੀ ਐ ਇੱਥੇ ਗੱਡੀ ਵੀ ਸਿਖਾਉਂਦੇ ਆ ਅਸੀਂ ਫਿਰ, ਹਾਂ ਲੰਘਦੇ ਵੜਦੇ ਤੁਹਾਨੂੰ, ਹਾਂ ਤੇ ਤੁਹਾਨੂੰ ਮਿਲ ਕੇ ਵੀ ਜਾਇਆ ਕਰਾਂਗੇ।
ਅੱਛਾ, ਹਾਂ ਹਾਂ, ਲੰਘਦਾ ਮੈਂ ਦੇਖਿਆ ਕਈ ਵਾਰੀ।
ਕਦੇ ਕਿਸੇ ਤਰ੍ਹਾਂ ਦੀ ਲੋੜ ਹੋਈ ਦਿਮਾਗ 'ਚ ਗੱਲ ਬਿਠਾ ਲੈਣੀ ਆ, ਜਿੱਦਣ ਮਿਲਾਂਗਾ ਮੈਨੂੰ ਦੱਸ ਦੇਣੀ ਵੀ ਪੁੱਤਰਾ ਇਹਦੀ ਲੋੜ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਚਲੋ ਠੀਕ ਹੈ ਬਾਪੂ ਜੀ, ਮਿਲਾਂਗੇ ਜੀ ਫੇਰ ਤੁਹਾਨੂੰ।
ਅੱਛਾ ਜੀ, ਮਿਹਰਬਾਨੀ। ਸੱਚੇ।
ਚੰਗਾ।
ਲੱਖ ਖੁਸ਼ੀਆਂ ਹੋਈਆਂ ਜੀ, ਮਾਲਕਾ ਕਿਰਪਾ ਹੋ ਗਈ ਤੇਰੀ।